ਇੱਕ ਰਾਤ ਮੇਰੀ ਅੱਖ ਖੁੱਲ੍ਹ ਗਈ ਤਾਂ ਮੇਰੀ ਘਰਵਾਲੀ, ਜਿਸ ਦੀ ਉਮਰ 19 ਸਾਲ ਸੀ, ਉਹ ਕਮਰੇ ਵਿੱਚ ਨਹੀਂ ਸੀ। ਹੁਣ ਇਹ ਤਾਂ ਰੋਜ਼ ਹੀ ਹੋਣ ਲੱਗਾ ਸੀ। ਮੈਂ ਉਸ ਨੂੰ ਪੁੱਛਿਆ ਕਿ ਉਸ ਨੂੰ ਨੀਂਦ ਵਿੱਚ ਤੁਰਨ ਦੀ ਬਿਮਾਰੀ ਤਾਂ ਨਹੀਂ, ਕਿਉਂਕਿ ਮੈਨੂੰ ਉਸ 'ਤੇ ਸ਼ੱਕ ਹੋ ਰਿਹਾ ਸੀ। ਇਸ ਸ਼ੱਕ ਦਾ ਪਤਾ ਲਾਉਣ ਲਈ ਇੱਕ ਰਾਤ ਮੈਂ ਉਸ ਦੇ ਪਿੱਛੇ-ਪਿੱਛੇ ਗਿਆ ਤੇ ਜੋ ਨਜ਼ਾਰਾ ਮੈਂ ਵੇਖਿਆ, ਮੇਰੇ ਤਾਂ ਰੌਂਗਟੇ ਹੀ ਖੜ੍ਹੇ ਹੋ ਗਏ ਸੀ, ਕਿਉਂਕਿ ਉਸ ਨੇ। ਦੋਸਤੋ, ਮੇਰਾ ਨਾਂ ਹਰੀਸ਼ ਹੈ ਤੇ ਮੇਰੀ ਉਮਰ 32 ਸਾਲ ਹੈ। ਮੇਰਾ ਰੰਗ ਜ਼ਿਆਦਾ ਗੋਰਾ ਨਹੀਂ ਸੀ, ਇਸ ਲਈ ਵਿਆਹ ਲਈ ਕੁੜੀਆਂ ਨੇ ਮੈਨੂੰ ਰਿਜੈਕਟ ਕਰ ਦਿੱਤਾ। ਮੇਰੀ ਮਾਂ ਨੇ ਮੇਰੇ ਲਈ ਬਹੁਤ ਕੁੜੀਆਂ ਵੇਖੀਆਂ। ਹਾਲਾਂਕਿ ਮੈਂ ਕਮਾਈ ਚੰਗੀ ਕਰ ਲੈਂਦਾ ਸੀ, ਜਿਸ ਦੇ ਨਾਲ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ। ਮੇਰੀ ਮਾਂ ਬਹੁਤ ਕੁੜੀਆਂ ਨੂੰ ਵੇਖ ਰਹੀ ਸੀ, ਪਰ ਮੇਰੇ ਰੰਗ ਕਰਕੇ ਕੋਈ ਮੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਨਹੀਂ ਸੀ। ਆਖਰ ਮੇਰੀ ਮਾਂ ਨੇ ਇੱਕ ਗਰੀਬ ਘਰ ਦੀ ਕੁੜੀ ਨੂੰ ਮੇਰੇ ਨਾਲ ਰਿਸ਼ਤਾ ਪੱਕਾ ਕਰ ਦਿੱਤਾ। ਮੇਰੀ ਘਰਵਾਲੀ 19 ਸਾਲਾਂ ਦੀ ਸੀ। ਗਰੀਬੀ ਕਰਕੇ ਉਸ ਨੇ ਮੇਰੇ ਨਾਲ ਵਿਆਹ ਕਰਵਾ ਲਿਆ ਸੀ ਤੇ ਵਿਆਹ ਤੋਂ ਬਾਅਦ ਉਸ ਨੇ ਮੈਨੂੰ ਕਿਹਾ ਸੀ ਕਿ ਉਸ ਨੂੰ ਰੰਗ ਤੋਂ ਕੋਈ ਫਰਕ ਨਹੀਂ ਪੈਂਦਾ, ਇਨਸਾਨ ਸੁਭਾਅ ਦਾ ਚੰਗਾ ਤੇ ਨੇਕ ਹੋਣਾ ਚਾਹੀਦਾ ਹੈ। ਅਤੇ ਮੈਨੂੰ ਇੱਕ ਨੇਕ ਇਨਸਾਨ ਦੀ ਹੀ ਲੋੜ ਸੀ, ਜੋ ਸੱਚਾ ਹੋਵੇ ਤੇ ਮੇਰੀ ਇੱਜ਼ਤ ਕਰੇ। ਮੇਰੀ ਘਰਵਾਲੀ ਬਹੁਤ ਜ਼ਿਆਦਾ ਸੋਹਣੀ ਸੀ। ਮੈਂ ਹਮੇਸ਼ਾ ਉਸ ਦਾ ਧਿਆਨ ਰੱਖਦਾ, ਹਰ ਥਾਂ ਉਸ ਨੂੰ ਆਪਣੇ ਨਾਲ ਲੈ ਕੇ ਜਾਂਦਾ। ਉਹ ਵੀ ਮੇਰੇ ਨਾਲ ਬਹੁਤ ਖੁਸ਼ ਸੀ। ਲੋਕ ਉਸ ਨੂੰ ਘੂਰ-ਘੂਰ ਕੇ ਵੇਖਦੇ। ਮੇਰੇ ਦੋਸਤ ਕਈ ਵਾਰੀ ਕਹਿ ਵੀ ਦਿੰਦੇ ਕਿ ਤੇਰੇ ਵਰਗੇ ਆਦਮੀ ਨੂੰ ਇੰਨੀ ਸੋਹਣੀ ਕੁੜੀ ਕਿੱਥੋਂ ਮਿਲ ਗਈ, ਪਤਾ ਨਹੀਂ ਤੂੰ ਕੀ ਪੁੰਨ ਕੀਤੇ ਸੀ। ਮੈਨੂੰ ਇਸ ਗੱਲ ਨਾਲ ਬਹੁਤ ਦੁੱਖ ਹੁੰਦਾ ਸੀ। ਨਾ ਹੀ ਮੈਂ ਜ਼ਿਆਦਾ ਸੋਹਣਾ ਸੀ ਤੇ ਨਾ ਹੀ ਮੇਰੇ ਸਿਰ ਉੱਤੇ ਜ਼ਿਆਦਾ ਵਾਲ ਸੀ। ਪਰ ਕਦੀ-ਕਦੀ ਮੇਰੀ ਘਰਵਾਲੀ ਨੂੰ ਜਦੋਂ ਮੈਂ ਆਪਣੇ ਨਾਲ ਲੈ ਜਾਂਦਾ, ਉਹ ਮੇਰੇ ਨਾਲ ਬਾਹਰ ਜਾਂਦੀ, ਤਾਂ ਉਹ ਆਪ ਹੀ ਕਹਿ ਦਿੰਦੀ ਕਿ ਮੇਰੇ ਘਰ ਵਾਲੇ ਦਾ ਦਿਲ ਬਹੁਤ ਜ਼ਿਆਦਾ ਸੋਹਣਾ। ਜੋ ਆਦਮੀ ਵੇਖਣ ਵਿੱਚ ਸੋਹਣਾ ਹੁੰਦਾ ਹੈ, ਉਹਨਾਂ ਦਾ ਦਿਲ ਬਿਲਕੁਲ ਸੋਹਣਾ ਨਹੀਂ ਹੁੰਦਾ। ਮੈਨੂੰ ਆਪਣੀ ਘਰਵਾਲੀ ਦੇ ਉੱਤੇ ਬਹੁਤ ਪਿਆਰ ਆਉਂਦਾ ਸੀ। ਮੇਰੀ ਮਾਂ ਵੀ ਉਸ ਨੂੰ ਬਹੁਤ ਪਿਆਰ ਕਰਦੀ ਸੀ, ਉਸ ਦਾ ਬਹੁਤ ਧਿਆਨ ਰੱਖਦੀ ਅਤੇ ਉਸ ਨੂੰ ਆਪਣੀ ਧੀ ਵਾਂਗ ਪਿਆਰ ਕਰਦੀ ਸੀ। ਕਦੀ-ਕਦੀ ਦੋਨਾਂ ਵਿੱਚ ਨੋਕ-ਝੋਕ ਹੋ ਜਾਂਦੀ ਤੇ ਫਿਰ ਦੋਨੋਂ ਹੀ ਇੱਕ ਹੋ ਜਾਂਦੀਆਂ। ਹੁਣ ਵਿਆਹ ਨੂੰ 2 ਸਾਲ ਹੋ ਗਏ ਸੀ, ਪਰ ਮੇਰੇ ਕੋਲ ਬੱਚਾ ਨਹੀਂ ਹੋਇਆ ਸੀ। ਮੇਰੀ ਮਾਂ ਅਤੇ ਸਾਡੇ ਰਿਸ਼ਤੇਦਾਰ ਸਾਡੇ ਉੱਤੇ ਬੱਚੇ ਦਾ ਦਬਾਅ ਪਾ ਰਹੇ ਸੀ। ਅਜਿਹਾ ਨਹੀਂ ਸੀ ਕਿ ਅਸੀਂ ਡਾਕਟਰ ਨੂੰ ਨਹੀਂ ਵਿਖਾਇਆ ਸੀ ਜਾਂ ਕੋਸ਼ਿਸ਼ ਨਹੀਂ ਕੀਤੀ। ਅਸੀਂ ਟੈਸਟ ਵੀ ਕਰਵਾਏ, ਪਰ ਫਿਰ ਵੀ ਸਾਡੇ ਬੱਚਾ ਨਹੀਂ ਹੋਇਆ ਸੀ। ਡਾਕਟਰਾਂ ਦਾ ਕਹਿਣਾ ਸੀ ਕਿ ਤੁਹਾਡੇ ਦੋਨਾਂ ਵਿੱਚ ਕੋਈ ਨੁਕਸ ਨਹੀਂ ਤੇ ਕੋਈ।
ਕਮੀ ਨਹੀਂ, ਪਰ ਫੇਰ ਵੀ ਪਤਾ ਨਹੀਂ ਕਿਉਂ ਬੱਚਾ ਨਹੀਂ ਹੋਇਆ। ਮੇਰੀ ਘਰਵਾਲੀ ਬਹੁਤ ਦੁਖੀ ਹੁੰਦੀ ਸੀ। ਲੋਕਾਂ ਦੇ ਤਾਅਨੇ ਉਸ ਨੂੰ ਬਹੁਤ ਤੰਗ ਕਰਦੇ। ਉਹ ਮੈਨੂੰ ਹਮੇਸ਼ਾ ਕਹਿੰਦੀ ਕਿ ਲੋਕ ਸਾਨੂੰ ਜਿਉਣ ਨਹੀਂ ਦਿੰਦੇ। ਮੈਂ ਉਸ ਨੂੰ ਕਹਿ ਦਿੰਦਾ ਕਿ ਲੋਕ ਮੈਨੂੰ ਵੀ ਗੱਲਾਂ ਕਰਦੇ ਨੇ, ਕੋਈ ਗੱਲ ਨਹੀਂ, ਤੂੰ ਇਹਨਾਂ ਗੱਲਾਂ ਨੂੰ ਦਿਲ 'ਤੇ ਨਾ ਲਾਇਆ ਕਰ। ਉਹ ਤਾਂ ਮੈਨੂੰ ਵੀ ਬਹੁਤ ਕੁਝ ਕਹਿੰਦੇ ਨੇ, ਕਿਉਂਕਿ ਮੈਂ ਤਾਂ ਦੇਖਣ ਵਿੱਚ ਵੀ ਸੋਹਣਾ ਨਹੀਂ। ਉਹ ਕਹਿਣ ਲੱਗੀ, ਤੁਸੀਂ ਸਹੀ ਕਹਿ ਰਹੇ ਹੋ, ਆਪਾਂ ਲੋਕਾਂ ਦੀਆਂ ਗੱਲਾਂ ਨੂੰ ਦਿਲ ਨਾਲ ਨਹੀਂ ਲਾਉਣਾ, ਪਰ ਮੈਂ ਘਰ ਵਿੱਚ ਬੋਰ ਹੋ ਜਾਂਦੀ ਹਾਂ। ਜੇ ਤੁਸੀਂ ਕਹੋ ਤਾਂ ਮੈਂ ਇੱਕ ਨੌਕਰੀ ਕਰ ਲਵਾਂ। ਉਸ ਨੂੰ ਮੈਂ ਹਾਂ ਕਰ ਦਿੱਤੀ ਤੇ ਇੱਕ ਕੰਪਨੀ ਵਿੱਚ ਨੌਕਰੀ ਕਰਨ ਲੱਗੀ ਤੇ ਅੱਜ ਕੱਲ੍ਹ ਉਹ ਬਹੁਤ ਖੁਸ਼ ਰਹਿੰਦੀ ਸੀ। ਪਰ ਦਫ਼ਤਰ ਦੇ ਵਿੱਚੋਂ ਉਸ ਦੇ ਸਟਾਫ ਦੇ ਮੇਲ ਆਦਮੀ ਉਸ ਦੇ ਪਿੱਛੇ ਹੀ ਪਏ ਰਹਿੰਦੇ। ਉਸ ਨੂੰ ਕਈ ਵਾਰੀ ਤਾਂ ਘਰ ਵਿੱਚ ਫੋਨ ਵੀ ਆਉਂਦੇ ਰਹਿੰਦੇ ਤੇ ਉਸ ਨੂੰ ਕਹਿ ਦਿੰਦੇ ਕਿ ਤੂੰ ਸਭ ਤੋਂ ਜ਼ਿਆਦਾ ਸੋਹਣੀ ਹੈ, ਫਿਰ ਤੂੰ ਅਜਿਹੇ ਘਰ ਵਾਲੇ ਨਾਲ ਕਿਉਂ ਰਹਿੰਦੀ ਹੈ, ਸਾਡੇ ਕੋਲ ਆ ਜਾ। ਉਸ ਨੇ ਇਹ ਗੱਲ ਮੈਨੂੰ ਆਪਣੇ ਮੂੰਹੋਂ ਦੱਸੀ ਸੀ। ਮੈਂ ਉਸ ਨੂੰ ਨੌਕਰੀ ਛੱਡਣ ਨੂੰ ਕਿਹਾ, ਪਰ ਉਸ ਨੇ ਨੌਕਰੀ ਨਹੀਂ ਛੱਡੀ। 2 ਸਾਲ ਬੀਤ ਗਏ ਸੀ ਤੇ ਇੱਕ ਦਿਨ ਉਸ ਦੇ ਬੌਸ ਉਸ ਨੂੰ ਮਿਲਣ ਸਾਡੇ ਘਰ ਆਏ। ਉਸ ਨੇ ਆਪਣੇ ਬੌਸ ਨੂੰ ਬਹੁਤ ਪਿਆਰ ਨਾਲ ਬਿਠਾਇਆ ਤੇ ਉਹਨਾਂ ਨਾਲ ਗੱਲਾਂ ਕੀਤੀਆਂ ਤੇ ਉਹਨਾਂ ਨੂੰ ਖਾਣਾ ਬਣਾ ਕੇ ਖਵਾਇਆ। ਉਸ ਦਾ ਬੌਸ ਬਹੁਤ ਜ਼ਿਆਦਾ ਸੋਹਣਾ ਸੀ। ਦੋਨਾਂ ਦੀ ਜੋੜੀ ਨੂੰ ਵੇਖ ਕੇ ਮੈਨੂੰ ਬਹੁਤ ਜਲਣ ਹੋ ਰਹੀ ਸੀ ਅਤੇ ਗੁੱਸਾ ਵੀ ਆ ਰਿਹਾ ਸੀ। ਵਿਆਹ ਨੂੰ ਵੀ ਸਾਲ ਹੋ ਗਿਆ ਸੀ, ਪਰ ਹਾਲੇ ਤੱਕ ਕੋਈ ਬੱਚਾ ਨਹੀਂ ਸੀ। ਇਸ ਰਾਤ ਅਸੀਂ ਸੁੱਤੇ ਪਏ ਸੀ ਤੇ ਅਚਾਨਕ ਹੀ ਰਾਤ ਨੂੰ ਮੇਰੀ ਅੱਖ ਖੁੱਲ੍ਹੀ ਅਤੇ ਮੈਂ ਵੇਖਿਆ ਕਿ ਮੇਰੀ ਘਰਵਾਲੀ ਕਮਰੇ ਵਿੱਚ ਨਹੀਂ ਸੀ। ਇਹ ਵੇਖ ਕੇ ਮੈਂ ਤਾਂ ਡਰ ਹੀ ਗਿਆ। ਮੈਂ ਸੋਚਿਆ ਕਿ ਉਹ ਬਾਥਰੂਮ ਵਿੱਚ ਹੋਣੀ, ਪਰ ਉਹ ਬਾਥਰੂਮ ਵਿੱਚ ਵੀ ਨਹੀਂ ਸੀ। ਮੈਂ ਉਸ ਨੂੰ ਬਹੁਤ ਚਿਰ ਤੱਕ ਉਡੀਕਦਾ ਰਿਹਾ। ਮੈਂ ਉਸ ਨੂੰ ਪੂਰੇ ਘਰ ਵਿੱਚ ਲੱਭ ਲਿਆ ਸੀ, ਪਰ ਉਹ ਨਹੀਂ ਸੀ। ਆਖਰ ਮੈਂ ਕੀ ਕਰਦਾ, ਕੁਝ ਸਮਝ ਵੀ ਨਹੀਂ ਆ ਰਿਹਾ ਸੀ। ਇੰਨੀ ਰਾਤ ਨੂੰ ਉਹ ਕਿੱਥੇ ਗਈ ਸੀ ਅਤੇ ਉਸ ਦੇ ਦਫ਼ਤਰ ਦੇ ਸਾਰੇ ਮੁੰਡੇ ਉਸ ਨੂੰ ਹਾਸਲ ਕਰਨਾ ਚਾਹੁੰਦੇ ਸੀ ਅਤੇ ਉਸ ਦੇ ਬੌਸ ਦੀ ਵੀ ਉਸ ਉੱਤੇ ਬੁਰੀ ਨਜ਼ਰ ਸੀ। ਮੈਨੂੰ ਸਭ ਸਮਝ ਆਉਂਦਾ ਸੀ ਕਿ ਉਹ ਦਫ਼ਤਰ ਵਿੱਚੋਂ ਹਮੇਸ਼ਾ ਲੇਟ ਆਉਂਦੀ ਤੇ ਬਹੁਤ ਹੀ ਤਿਆਰ ਹੋ ਕੇ ਜਾਂਦੀ ਸੀ। ਮੈਂ ਇਹ ਸੋਚ ਰਿਹਾ ਸੀ ਕਿ ਉਹ ਮਾਂ ਨਹੀਂ ਬਣ ਸਕਦੀ ਸੀ, ਕਿਤੇ ਇਸ ਲਈ ਉਸ ਨੇ ਕਿਸੇ ਆਦਮੀ ਨਾਲ ਆਪਣਾ ਸੰਬੰਧ ਤਾਂ ਨਹੀਂ ਬਣਾ ਲਿਆ ਸੀ। ਇਹ ਸੋਚ-ਸੋਚ ਕੇ ਮੈਂ ਸਾਰਾ ਦਿਨ ਅੰਦਰੋਂ ਹੀ ਅੰਦਰ ਘੁੱਟਦਾ ਰਹਿੰਦਾ। ਮੇਰੇ ਅੰਦਰ ਸ਼ੱਕ ਪੈਦਾ ਹੋ ਰਿਹਾ ਸੀ। ਮੈਂ ਸਭ ਕੁਝ ਪਤਾ ਕਰਨਾ ਚਾਹੁੰਦਾ ਸੀ ਕਿ ਉਹ ਕਿੱਥੇ ਜਾਂਦੀ ਹੈ, ਪਰ ਮੈਂ ਉਸ ਨੂੰ ਕੁਝ ਨਾ ਪੁੱਛਿਆ। ਅਗਲੀ ਰਾਤ ਉਹ ਫੇਰ ਇੱਦਾਂ ਹੀ ਹੋਇਆ। ਮੈਂ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਸੀ ਤੇ ਮੈਨੂੰ ਪਤਾ ਹੀ ਨਾ ਲੱਗਾ ਉਹ ਕਦੋਂ ਚਲੀ ਗਈ ਅਤੇ ਕੁਝ ਦਿਨਾਂ ਤੱਕ ਇੱਦਾਂ ਹੀ ਚੱਲਦਾ ਰਿਹਾ।
ਮੈਂ ਚੁੱਪ ਕਰਕੇ ਸਭ ਕੁਝ ਸਹਿ ਰਿਹਾ ਸੀ। ਇੱਕ ਦਿਨ ਮੈਂ ਉਸ ਨੂੰ ਸਵੇਰੇ ਪੁੱਛਿਆ ਕਿ ਤੂੰ ਕੱਲ੍ਹ ਰਾਤ ਕਿੱਥੇ ਗਈ ਸੀ? ਤਾਂ ਮੇਰੀ ਗੱਲ ਸੁਣ ਕੇ ਉਸ ਨੇ ਕਿਹਾ ਕਿ ਤੁਸੀਂ ਕੀ ਕਹਿ ਰਹੇ ਹੋ, ਮੈਂ ਤਾਂ ਘਰ ਵਿੱਚ ਹੀ ਸੀ। ਉਹ ਮੈਨੂੰ ਸਰੇਆਮ ਝੂਠ ਬੋਲ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਮੈਨੂੰ ਝੂਠ ਬੋਲ ਰਹੀ ਹੈ, ਤੂੰ ਰੋਜ਼ ਰਾਤ ਨੂੰ ਗਾਇਬ ਹੁੰਦੀ ਹੈ। ਉਹ ਮੇਰੇ ਵੱਲ ਅਜੀਬ ਨਜ਼ਰਾਂ ਨਾਲ ਘੂਰ ਰਹੀ ਸੀ ਅਤੇ ਫੇਰ ਕਹਿਣ ਲੱਗੀ ਕਿ ਕਿਤੇ ਮੇਰੀ ਬਿਮਾਰੀ ਫੇਰ ਤੋਂ ਤਾਂ ਨਹੀਂ ਜਾਗ ਗਈ। ਮੈਂ ਉਸ ਨੂੰ ਪੁੱਛਿਆ ਕਿ ਕਿਹੜੀ ਬਿਮਾਰੀ, ਤਾਂ ਉਸ ਨੇ ਕਿਹਾ ਕਿ ਵਿਆਹ ਤੋਂ ਪਹਿਲਾਂ ਮੈਨੂੰ ਨੀਂਦ ਵਿੱਚ ਤੁਰਨ ਦੀ ਬਿਮਾਰੀ ਸੀ। ਮੈਂ ਨੀਂਦ ਵਿੱਚ ਤੁਰ ਪੈਂਦੀ ਸੀ ਤੇ ਘਰੋਂ ਬਾਹਰ ਨਿਕਲ ਜਾਂਦੀ, ਪਰ ਬੜੇ ਸਾਲਾਂ ਤੋਂ ਹੁਣ ਅਜਿਹਾ ਕੁਝ ਨਹੀਂ ਹੋਇਆ ਸੀ। ਪਰ ਵਿਆਹ ਤੋਂ ਪਹਿਲਾਂ ਇੱਦਾਂ ਮੇਰੇ ਨਾਲ ਹਮੇਸ਼ਾ ਹੁੰਦਾ ਸੀ, ਜਿਸ ਕਰਕੇ ਮੇਰੇ ਮਾਂ-ਪਿਓ ਮੇਰੀ ਬਹੁਤ ਫਿਕਰ ਕਰਦੇ ਸੀ। ਪਰ ਮੈਂ ਸਹੀ ਸਲਾਮਤ ਆ ਕੇ ਸੌਂ ਜਾਂਦੀ ਸੀ, ਪਰ ਮੈਨੂੰ ਰਾਤ ਦੀ ਕੋਈ ਵੀ ਗੱਲ ਯਾਦ ਨਹੀਂ ਰਹਿੰਦੀ ਸੀ, ਜਿਸ ਗੱਲ ਤੋਂ ਮੇਰੇ ਮਾਂ-ਪਿਓ ਨੂੰ ਬਹੁਤ ਫਿਕਰ ਹੁੰਦੀ ਕਿ ਕਿਤੇ ਮੈਨੂੰ ਕੁਝ ਹੋ ਨਾ ਜਾਵੇ। ਇਹ ਸੁਣ ਕੇ ਮੈਂ ਹੈਰਾਨ ਹੋ ਗਿਆ ਸੀ। ਮੈਂ ਉਸ ਨੂੰ ਕਿਹਾ ਕਿ ਤੁਸੀਂ ਇਹ ਸਭ ਕੁਝ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਤੈਨੂੰ ਇਹ ਵਾਲੀ ਬਿਮਾਰੀ ਹੈ, ਕਿਉਂਕਿ ਮੈਨੂੰ ਤਾਂ ਸੁਣਨ ਵਿੱਚ ਬੜਾ ਫਿਲਮੀ ਲੱਗ ਰਿਹਾ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਡਾਕਟਰ ਨੂੰ ਬੁਲਾ ਕੇ ਉੱਥੇ ਦਿਖਾਵਾਂਗਾ। ਇਹ ਸੁਣ ਕੇ ਉਹ ਹੱਸਣ ਲੱਗੀ ਤੇ ਅਚਾਨਕ ਇੱਕ ਰਾਤ ਮੇਰੀ ਨੀਂਦ ਖੁੱਲ੍ਹ ਗਈ ਸੀ। ਮੈਂ ਵੇਖਿਆ ਉਹ ਕਿਤੇ ਜਾ ਰਹੀ ਸੀ। ਮੈਂ ਸੋਚਿਆ ਕਿ ਉਹ ਨੀਂਦ ਵਿੱਚ ਤੁਰ ਰਹੀ ਹੈ, ਕਿਤੇ ਉਸ ਨੂੰ ਕੋਈ ਨੁਕਸਾਨ ਨਾ ਹੋਵੇ, ਤਾਂ ਮੈਂ ਵੀ ਉਸ ਦੇ ਪਿੱਛੇ-ਪਿੱਛੇ ਜਾਣ ਲੱਗਾ। ਮੈਂ ਵੇਖਣਾ ਚਾਹੁੰਦਾ ਸੀ ਕਿ ਆਖਰ ਉਹ ਕਿੰਨਾ ਕੁ ਖਤਰਨਾਕ ਹੈ। ਮੈਂ ਸੋਚਿਆ ਕਿ ਮੈਂ ਉਸ ਦੀ ਵੀਡੀਓ ਹੀ ਬਣਾ ਲੈਣਾ, ਕਿਉਂਕਿ ਮੈਨੂੰ ਡਾਕਟਰ ਨੂੰ ਵੀ ਦਿਖਾਉਣਾ ਹੀ ਪੈਣਾ ਸੀ। ਮੇਰੀ ਘਰਵਾਲੀ ਨੀਂਦ ਵਿੱਚ ਤੁਰਦੀ ਹੈ। ਮੈਂ ਉਸ ਦੇ ਪਿੱਛੇ-ਪਿੱਛੇ ਤੁਰ ਰਿਹਾ ਸੀ। ਅਚਾਨਕ ਉਹ ਇੱਕ ਗੁਆਂਢੀ ਦੇ ਘਰ ਵਿੱਚ ਗਈ, ਉਸ ਦਾ ਦਰਵਾਜ਼ਾ ਖੜਕਾਇਆ ਅਤੇ ਉਸ ਦੇ ਘਰ ਦੀ ਬੈਲ ਮਾਰ ਦਿੱਤੀ। ਮੈਨੂੰ ਉਸ ਉੱਤੇ ਸ਼ੱਕ ਹੋ ਰਿਹਾ ਸੀ, ਪਰ ਜਿਸ ਨੇ ਦਰਵਾਜ਼ਾ ਖੋਲ੍ਹਿਆ ਉਹ ਉਸ ਦਾ ਬੌਸ ਸੀ। ਉਹ ਮੇਰੀ ਘਰਵਾਲੀ ਨੂੰ ਵੇਖ ਕੇ ਹੱਸਣ ਲੱਗਾ ਤੇ ਦੋਨੋਂ ਅੰਦਰ ਚਲੇ ਗਏ। ਮੈਂ ਬਾਰੀ ਵਿੱਚੋਂ ਜੋ ਦੇਖ ਰਿਹਾ ਸੀ, ਉਹ ਵੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ। ਮੈਂ ਕਦੀ ਸੋਚਿਆ ਨਹੀਂ ਸੀ ਕਿ ਮੇਰੀ ਘਰਵਾਲੀ ਇਹ ਸਭ ਕੁਝ ਕਰੂਗੀ। ਮੈਂ ਉਸ ਦੇ ਘਰ ਦੇ ਬਾਹਰ ਹੀ ਉਡੀਕ ਕਰ ਰਿਹਾ ਸੀ। ਜਦੋਂ ਉਹ ਘਰ ਚੋਂ ਨਿਕਲੀ ਤੇ ਆਪਣੇ ਘਰ ਆਈ, ਮੈਂ ਉਸ ਨੂੰ ਫੜ ਲਿੱਤਾ ਅਤੇ ਉਹ ਮੇਰੇ ਵੱਲ ਦੇਖ ਕੇ ਡਰ ਗਈ ਤੇ ਕਹਿਣ ਲੱਗੀ ਕਿ ਮੈਂ ਤਾਂ ਨੀਂਦ ਵਿੱਚ ਤੁਰ ਰਹੀ ਸੀ। ਘਰ ਪਹੁੰਚ ਕੇ ਬੈੱਡ ਦੇ ਉੱਤੇ ਲੰਮੀ ਪੈ ਗਈ। ਕੁਝ ਦਿਨਾਂ ਵਿੱਚ ਪਤਾ ਲੱਗਾ ਕਿ ਮੇਰੀ ਘਰਵਾਲੀ ਮਾਂ ਬਣਨ ਵਾਲੀ ਹੈ। ਹੁਣ ਤਾਂ ਮੈਨੂੰ ਉਸ ਉੱਤੇ ਹੋਰ ਵੀ ਜ਼ਿਆਦਾ ਸ਼ੱਕ ਹੋ ਗਿਆ ਸੀ ਕਿ ਇਹ ਬੱਚਾ ਮੇਰਾ ਨਹੀਂ। ਮੈਂ ਕਦੀ ਵੀ ਉਸ ਬੱਚੇ ਨੂੰ ਆਪਣਾ ਨਾਂ ਨਹੀਂ ਦੇਣਾ ਚਾਹੁੰਦਾ ਸੀ, ਕਿਉਂਕਿ ਜਦੋਂ ਮੇਰਾ ਬੱਚਾ ਹੀ ਨਹੀਂ ਸੀ ਤੇ ਨਾ ਹੀ ਮੈਂ ਉਸ ਨੂੰ ਅਪਣਾਉਣ ਲਈ ਤਿਆਰ ਸੀ। ਇੱਦਾਂ ਨਹੀਂ ਸੀ ਕਿ ਮੈਂ ਬੱਚੇ ਤੋਂ ਨਫ਼ਰਤ ਕਰਦਾ ਸੀ, ਪਰ ਉਸ ਦੀਆਂ ਹਰਕਤਾਂ ਮੈਨੂੰ ਸੋਚਣ ਲਈ ਮਜਬੂਰ ਕਰ ਰਹੀਆਂ ਸੀ ਕਿ ਇਹ ਕਿਸੇ ਦੂਜੇ ਦਾ ਬੱਚਾ ਹੈ ਜਿਸ ਨੂੰ ਉਸ ਨੇ ਜਨਮ ਦੇਣਾ ਹੈ। ਆਖਰ ਮੇਰੇ ਅੰਦਰ ਦਾ ਗੁੱਸਾ ਇੱਕ ਦਿਨ ਉਸ ਉੱਤੇ ਮੈਂ ਕੱਢ ਹੀ ਦਿੱਤਾ ਅਤੇ ਉਸ ਨੂੰ ਮੈਂ ਪੁੱਛ ਹੀ ਲਿਆ ਕਿ ਇਹ ਬੱਚਾ ਕਿਸ ਦਾ ਹੈ, ਤਾਂ ਉਹ ਕਹਿਣ ਲੱਗੀ ਕਿ ਤੁਹਾਡਾ ਹੀ ਹੈ। ਪਰ ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਇਸ ਉੱਤੇ ਮੈਂ ਉਸ ਨੂੰ ਕਿਹਾ ਕਿ ਤੂੰ ਮੈਨੂੰ ਝੂਠ ਨਹੀਂ ਬੋਲ ਸਕਦੀ। ਮੈਂ ਤੈਨੂੰ ਉਸ ਰਾਤ ਸਭ ਕੁਝ ਕਰਦੇ ਵੇਖ ਲਿਆ ਸੀ, ਜਿਸ ਰਾਤ ਤੂੰ ਨੀਂਦ ਵਿੱਚ ਤੁਰਨ ਦਾ ਡਰਾਮਾ ਕਰ ਰਹੀ ਸੀ ਤੇ ਆਪਣੇ ਬੌਸ ਦੇ ਘਰ ਜਾ ਕੇ ਤੂੰ ਜੋ ਵੀ ਕੀਤਾ, ਉਹ ਮੈਂ ਸਭ ਆਪਣੀਆਂ ਅੱਖਾਂ ਨਾਲ ਵੇਖਿਆ ਹੈ ਤੇ ਤੇਰੀ ਕਰਤੂਤ ਨੂੰ ਵੀਡੀਓ ਵੀ ਬਣਾ ਲਈ ਹੈ। ਜੋ ਕੁਝ ਵੀ ਉੱਥੇ ਹੋਇਆ, ਉਹ ਮੈਨੂੰ ਸਭ ਪਤਾ ਲੱਗ ਗਿਆ ਹੈ। ਮੈਂ ਉਸ ਨੂੰ ਵੀਡੀਓ ਵਿਖਾਈ ਤਾਂ ਉਸ ਦੇ ਮੂੰਹ ਦਾ ਰੰਗ ਉੱਡ ਗਿਆ ਸੀ ਤੇ ਉਸ ਦੇ ਹੋਸ਼ ਉੱਡ ਗਏ। ਕਹਿਣ ਲੱਗੀ ਕਿ ਮੈਨੂੰ ਮਾਫ਼ ਕਰ ਦਿਓ। ਡਰ ਦੇ ਮਾਰੇ ਉਹ ਕੰਬ ਰਹੀ ਸੀ। ਫਿਰ ਉਸਨੇ ਅਲਮਾਰੀ ਵਿੱਚੋਂ ਕੁਝ ਰਿਪੋਰਟਾਂ ਕੱਢ ਕੇ ਮੈਨੂੰ ਵਿਖਾਈਆਂ ਤੇ ਕਿਹਾ ਕਿ ਇਹ ਤੁਹਾਡੀਆਂ ਰਿਪੋਰਟਾਂ ਨੇ, ਤੁਸੀਂ ਬੱਚੇ ਨੂੰ ਕਦੇ ਜਨਮ ਨਹੀਂ ਦੇ ਸਕਦੇ ਤੇ ਤੁਸੀਂ ਕਦੇ ਪਿਓ ਨਹੀਂ ਬਣ ਸਕਦੇ। ਇਹ ਉਸ ਡਾਕਟਰ ਦੀ ਰਿਪੋਰਟ ਹੈ ਜਿਸ ਕੋਲੋਂ ਤੁਸੀਂ ਟੈਸਟ ਕਰਵਾਏ ਸੀ। ਉਸਨੇ ਕਿਹਾ ਤੁਹਾਡੇ ਵਿੱਚ ਕਮੀ ਹੈ, ਇਹ ਡਾਕਟਰ ਨੇ ਕਿਹਾ, ਇਸ ਲਈ ਕੋਸ਼ਿਸ਼ ਕਰਨ ਦਾ ਕੋਈ ਫਾਇਦਾ ਨਹੀਂ। ਦੁਨੀਆ ਭਰ ਦੇ ਤਾਅਨੇ ਮੈਨੂੰ ਸੁਣਨੇ ਪੈਂਦੇ ਨੇ। ਮੈਂ ਸੁਣ-ਸੁਣ ਕੇ ਪਰੇਸ਼ਾਨ ਹੋ ਗਈ ਸੀ। ਲੋਕ ਮੈਨੂੰ ਬਾਂਝ ਕਹਿੰਦੇ ਸੀ, ਜਦੋਂ ਕਿ ਮੇਰੇ ਵਿੱਚ ਕੋਈ ਵੀ ਕਮੀ ਨਹੀਂ ਸੀ। ਮੈਂ ਜੋ ਕੁਝ ਵੀ ਕੀਤਾ, ਸਿਰਫ ਆਪਣੇ ਬੱਚੇ ਲਈ ਕੀਤਾ ਕਿ ਲੋਕ ਮੈਨੂੰ ਬਾਂਝ ਨਾ ਕਹਿਣ ਤੇ ਨਾ ਹੀ ਮੇਰੇ ਉੱਤੇ ਉਂਗਲਾਂ ਚੱਕਣ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਤੁਸੀਂ ਮੈਨੂੰ ਮਾਫ਼ ਕਰ ਦਿਓ। ਇਹ ਮੈਂ ਦੁਬਾਰਾ ਨਹੀਂ ਕੀਤਾ ਤੇ ਨਾ ਹੀ ਕਦੀ ਮੈਂ ਦੁਬਾਰਾ ਗਈ। ਮੇਰੀ ਘਰਵਾਲੀ ਨੇ ਮੈਨੂੰ ਸਾਫ਼-ਸਾਫ਼ ਧੋਖਾ ਦਿੱਤਾ ਸੀ। ਉਸ ਤੋਂ ਬਾਅਦ ਉਹ ਮੇਰੇ ਤੋਂ ਮਾਫ਼ੀ ਮੰਗ ਰਹੀ ਸੀ, ਪਰ ਮੈਂ ਉਸ ਨੂੰ ਮਾਫ਼ ਨਹੀਂ ਕਰ ਸਕਦਾ ਸੀ, ਕਿਉਂਕਿ ਜੋ ਉਸ ਨੇ ਮੇਰੇ ਨਾਲ ਕੀਤਾ ਸੀ, ਉਹ ਬਹੁਤ ਹੀ ਗਲਤ ਸੀ। ਫਿਰ ਮੈਂ ਸੋਚਿਆ ਕਿ ਕਿੰਨੀ ਮੁਸ਼ਕਲ ਨਾਲ ਮੇਰਾ ਵਿਆਹ ਹੋਇਆ, ਜੇ ਮੈਂ ਉਸ ਨੂੰ ਘਰੋਂ ਕੱਢ ਵੀ ਦਿੰਦਾ ਤਾਂ ਮੇਰਾ ਦੁਬਾਰਾ ਵਿਆਹ ਨਹੀਂ ਹੋਣਾ ਸੀ, ਮੇਰਾ ਘਰ ਉੱਜੜ ਬਿਲਕੁਲ ਵੀ ਨਹੀਂ ਵਸਣਾ ਸੀ ਤੇ ਇਹ ਸੋਚ ਕੇ ਮੈਂ ਚੁੱਪ ਕਰ ਗਿਆ ਸੀ। ਪਰ ਮੈਂ ਆਪਣੀ ਘਰਵਾਲੀ ਨੂੰ ਕਿਹਾ ਸੀ ਕਿ ਹੁਣ ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ, ਤੂੰ ਘਰ ਵਿੱਚ ਹੀ ਰਹੇਂਗੀ। ਪਰ ਹੁਣ ਉਹ ਬੱਚੇ ਦੇ ਨਾਲ ਸਾਰਾ ਦਿਨ ਲੱਗੀ ਰਹਿੰਦੀ ਸੀ। ਬੱਚੇ ਨੇ ਜਨਮ ਲੈ ਲਿਆ ਤੇ ਉਸ ਨੂੰ ਦੇਖ ਕੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਮੇਰੀ ਮਾਂ ਉਸ ਨੂੰ ਗੋਦੀ ਵਿੱਚ ਲੈਂਦੀ ਤੇ ਪਿਆਰ ਕਰਦੀ। ਉਹ ਬਿਲਕੁਲ ਮੇਰੇ ਵਰਗਾ ਸੀ। ਮੇਰੀ ਮਾਂ ਹਰ ਗੱਲ ਵਿੱਚ ਕਹਿੰਦੀ ਕਿ ਇਹ ਬਿਲਕੁਲ ਤੇਰੇ ਵਰਗਾ। ਜਿੱਦਾਂ-ਜਿੱਦਾਂ ਉਹ ਵੱਡਾ ਹੋਇਆ, ਬਿਲਕੁਲ ਮੇਰੀ ਹੀ ਪਰਛਾਈ ਬਣ ਗਿਆ ਸੀ। ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਬੱਚੇ ਦੇ ਨਾਲ ਆਪਣਾ DNA test ਕਰਵਾਊਂਗਾ ਤੇ ਜਦੋਂ ਮੈਂ DNA test ਕਰਵਾਇਆ ਤਾਂ ਮੇਰੀ ਹੈਰਾਨੀ ਦਾ ਟਿਕਾਣਾ ਹੀ ਨਾ ਰਿਹਾ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਮੈਨੂੰ ਤਾਂ ਸੱਚ ਹੀ ਨਹੀਂ ਆ ਰਿਹਾ ਸੀ ਕਿ ਉਹ ਬੱਚਾ ਸੱਚਮੁੱਚ ਮੇਰਾ ਹੀ ਸੀ। ਮੈਂ ਟੈਸਟ ਰਿਪੋਰਟ ਕੱਢੀ, ਜਿਸ ਵਿੱਚ ਲਿਖਿਆ ਸੀ ਕਿ ਮੈਂ ਪਿਓ ਨਹੀਂ ਬਣ ਸਕਦਾ। ਮੈਂ ਹਸਪਤਾਲ ਜਾ ਕੇ ਉਸ ਰਿਪੋਰਟ ਨੂੰ ਚੈੱਕ ਕਰਾਇਆ ਤਾਂ ਪਤਾ ਲੱਗਾ ਕਿ ਉਹ ਰਿਪੋਰਟ ਝੂਠੀ ਸੀ, ਮੇਰੀ ਘਰਵਾਲੀ ਨੇ ਹੀ ਬਣਾਈ ਸੀ, ਕਿਉਂਕਿ ਉਹ ਮੈਨੂੰ ਇਹ ਸਾਬਤ ਕਰਕੇ।
ਆਪ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਮੇਰੇ ਸਿਰ 'ਤੇ ਅਸਮਾਨ ਟੁੱਟ ਗਿਆ ਸੀ ਤੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ। ਮੈਂ ਆਪਣੇ ਘਰ ਆਇਆ ਅਤੇ ਆਪਣੀ ਘਰਵਾਲੀ ਨੂੰ ਆ ਕੇ ਉਹ ਸਭ ਕੁਝ ਪੁੱਛਿਆ ਤੇ ਜ਼ੋਰਦਾਰ ਥੱਪੜ ਮਾਰਿਆ। ਮੈਂ ਉਸ ਨੂੰ ਕਿਹਾ ਕਿ ਮੇਰੇ ਅੰਦਰ ਕੋਈ ਕਮੀ ਨਹੀਂ, ਤੂੰ ਇਹ ਸਭ ਕੁਝ ਡਰਾਮਾ ਕੀਤਾ। ਇਸ ਉੱਤੇ ਉਹ ਰੋਣ ਲੱਗੀ ਕਿ ਮੇਰੇ ਉੱਤੇ ਤਰਸ ਕਰੋ, ਮੈਨੂੰ ਮਾਫ਼ ਕਰ ਦਿਓ। ਮੇਰੇ ਦਫ਼ਤਰ ਵਿੱਚ ਮੇਰਾ ਬੌਸ ਕੰਮ ਕਰਦਾ ਸੀ, ਉਸ ਨੂੰ ਮੈਂ ਪਸੰਦ ਆ ਗਈ ਤੇ ਮੈਨੂੰ ਵੀ ਉਹ ਵਧੀਆ ਲੱਗਦਾ ਸੀ, ਪਰ ਜਦੋਂ ਤੁਹਾਨੂੰ ਪਤਾ ਲੱਗਾ ਕਿ ਮੈਂ ਰਾਤ ਨੂੰ ਗਾਇਬ ਹੋ ਜਾਂਦੀ ਹਾਂ, ਤਾਂ ਮੈਂ ਨੀਂਦ ਵਿੱਚ ਤੁਰਨ ਦੀ ਬਿਮਾਰੀ ਦਾ ਬਹਾਨਾ ਕੀਤਾ ਅਤੇ ਉਸ ਦੇ ਲਈ ਇੱਕ ਨਕਲੀ ਰਿਪੋਰਟ ਵੀ ਬਣਾ ਲਈ ਸੀ, ਕਿਉਂਕਿ ਮੈਨੂੰ ਡਰ ਸੀ ਕਿ ਕਦੇ ਨਾ ਕਦੇ ਤਾਂ ਮੈਂ ਫੜੀ ਹੀ ਜਾਣਾ ਹੈ, ਤਾਂ ਤੁਸੀਂ ਮੈਨੂੰ ਮਾਫ਼ ਨਹੀਂ ਕਰੋਗੇ। ਇਸ ਲਈ ਉਸ ਰਾਤ ਤੋਂ ਬਾਅਦ ਮੈਂ ਕਦੇ ਵੀ ਉਸ ਕੋਲ ਨਹੀਂ ਗਈ ਤੇ ਨਾ ਹੀ ਕੋਈ ਗਲਤ ਕਦਮ ਚੁੱਕਿਆ। ਤੁਸੀਂ ਮੈਨੂੰ ਮਾਫ਼ ਕਰ ਦਿਓ। ਮੇਰੀ ਘਰਵਾਲੀ ਨੇ ਮੈਨੂੰ ਧੋਖਾ ਜ਼ਰੂਰ ਦਿੱਤਾ ਸੀ, ਪਰ ਉਸ ਨੇ ਆਪਣੀ ਗਲਤੀ ਵਿੱਚ ਸੁਧਾਰ ਕਰ ਲਿਆ ਸੀ। ਹਾਲਾਂਕਿ ਉਸ ਦੇ ਝੂਠ ਤੋਂ ਮੈਨੂੰ ਬਹੁਤ ਦੁੱਖ ਪਹੁੰਚਿਆ ਸੀ, ਪਰ ਮੈਂ ਆਪਣੇ ਬੱਚੇ ਦੇ ਲਈ ਸਭ ਕੁਝ ਭੁਲਾ ਦਿੱਤਾ ਸੀ ਤੇ ਉਸ ਨੂੰ ਮਾਫ਼ ਕਰ ਦਿੱਤਾ। ਕਈ ਵਾਰੀ ਅਸੀਂ ਆਪਣੇ ਜੀਵਨ ਸਾਥੀ ਨੂੰ ਹੀ ਧੋਖਾ ਦਿੰਦੇ ਹਾਂ, ਫਿਰ ਉਹਨਾਂ ਨੂੰ ਮਾਫ਼ ਵੀ ਕਰ ਦਿੰਦੇ ਹਾਂ ਤੇ ਕਦੀ-ਕਦੀ ਮਾਫ਼ ਨਹੀਂ ਵੀ ਕਰ ਸਕਦੇ। ਦੋਸਤੋ, ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਕੋਈ ਇਨਸਾਨ ਦਿਲ ਤੋਂ ਮਾਫ਼ੀ ਮੰਗੇ ਤਾਂ ਉਸ ਦੀਆਂ ਗਲਤੀਆਂ ਨੂੰ ਮਾਫ਼ ਕਰਕੇ ਸਾਨੂੰ ਰਿਸ਼ਤਾ ਨਿਭਾਉਣਾ ਚਾਹੀਦਾ ਹੈ। ਤੇ ਦੂਜੀ ਗੱਲ, ਸਾਨੂੰ ਕਦੇ ਵੀ ਆਪਣੇ ਜੀਵਨ ਸਾਥੀ ਨੂੰ ਧੋਖਾ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹ ਰਿਸ਼ਤਾ ਪਿਆਰ ਤੇ ਵਿਸ਼ਵਾਸ 'ਤੇ ਟਿਕਿਆ ਹੈ ਤੇ ਇਸ ਰਿਸ਼ਤੇ ਨੂੰ ਹਮੇਸ਼ਾ ਪਿਆਰ ਤੇ ਵਿਸ਼ਵਾਸ ਨਾਲ ਹੀ ਨਿਭਾਉਣਾ ਚਾਹੀਦਾ ਹੈ। ਕਦੇ ਵੀ ਆਪਣੇ ਜੀਵਨ ਸਾਥੀ ਦੇ ਦਿਲ ਨੂੰ ਦੁੱਖ ਨਹੀਂ ਪਹੁੰਚਾਉਣਾ ਚਾਹੀਦਾ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।